ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਰੱਬ ਤੇ ਵਿਸ਼ਵਾਸ ਕਰਦੇ ਹਨ, ਰੱਬ ਉਹਨਾਂ ਦੀ ਸਹਾਇਤਾ ਕਿਵੇਂ ਕਰਦਾ ਹੈ? ਇੱਕ ਵਾਰ ਦੀ ਗੱਲ ਹੈ ਕਿ ਇੱਕ ਰਾਜਾ ਹਰੀ ਚੰਦ ਹੋਇਆ ਹੈ। ਉਸ ਦੀਆਂ ਬਹੁਤ ਸਾਰੀਆਂ ਰਾਣੀਆਂ ਸਨ, ਪਰ ਜੋ ਪਟਰਾਣੀ ਵੱਡੀ ਰਾਣੀ ਸੀ, ਉਸ ਦਾ ਨਾਮ ਤਾਰਾ ਦੇਵੀ ਸੀ। ਉਹ ਬਹੁਤ ਹੀ ਧਰਮਾਤਮਾ ਅਤੇ ਪ੍ਰਭੂ ਭਗਤੀ ਵਾਲੀ ਸੀ। ਇੱਕ ਵਾਰ ਰਾਜ ਮਹਿਲ ਦੇ ਬਾਹਰ ਇੱਕ ਸਾਧੂ ਮੰਡਲੀ ਆਈ, ਜੋ ਕਿ ਹਰੀ ਦਾ ਜਸ ਗਾਇਆ ਕਰਦੀ ਸੀ। ਉਹਨਾਂ ਦਾ ਹਰੀ ਜਸ ਸੁਣਨ ਵਾਸਤੇ ਬਹੁਤ ਸਾਰੀ ਸੰਗਤ ਆਇਆ ਕਰਦੀ ਸੀ। ਜਦੋਂ ਰਾਣੀ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਵੀ ਰਾਤ ਦੇ ਸਮੇਂ ਮਾਮੂਲੀ ਕੱਪੜੇ ਪਹਿਨ ਕੇ, ਪੈਰੀਂ ਖੜਾਵਾਂ ਪਾ ਕੇ ਸਤਸੰਗਤ ਵਿੱਚ ਜਾ ਬੈਠਦੀ। ਉਹ ਸਾਰੀ ਰਾਤ ਹਰੀ ਕੀਰਤਨ ਸੁਣਦੀ ਰਹਿੰਦੀ ਅਤੇ ਤੜਕੇ ਆਪਣੇ ਰਾਜ ਮਹਿਲ ਵਿੱਚ ਵਾਪਸ ਆ ਕੇ ਸੌਂ ਜਾਂਦੀ। ਉਹ ਪਤੀਵਰਤਾ ਇਸਤਰੀ ਸੀ, ਪਰ ਫਿਰ ਵੀ ਰਾਜੇ ਨੂੰ ਨਾ ਦੱਸਦੀ। ਉਸ ਦਾ ਖਿਆਲ ਸੀ ਕਿ ਰਾਜਾ ਸ਼ਾਇਦ ਉਸ ਨੂੰ ਨਾ ਜਾਣ ਦੇਵੇ। ਅਤੇ ਇੱਕ ਰਾਤ ਰਾਜੇ ਦੀ ਅੱਖ ਖੁੱਲ੍ਹ ਗਈ। ਉਸ ਵੇਲੇ ਅੱਧੀ ਰਾਤ ਸੀ ਅਤੇ ਰਾਣੀ ਦਾ ਪਲੰਘ ਖਾਲੀ ਦੇਖ ਕੇ ਉਹ ਸੋਚਾਂ ਵਿੱਚ ਪੈ ਗਿਆ ਅਤੇ ਉਸਦੇ ਮਨ ਨੂੰ ਬਹੁਤ ਹੈਰਾਨੀ ਹੋਈ ਕਿ ਤੇ ਤਰ੍ਹਾਂ ਤਰ੍ਹਾਂ ਦੇ ਖਿਆਲ ਆਉਣ ਲੱਗੇ ਕਿ ਰਾਣੀ ਇਸ ਵੇਲੇ ਕਿੱਥੇ ਗਈ ਹੈ। ਇੱਥੋਂ ਤੱਕ ਕਿ ਰਾਜੇ ਨੇ ਰਾਣੀ ਉੱਤੇ ਸ਼ੱਕ ਤੱਕ ਵੀ ਕੀਤਾ। ਉਸਨੇ ਸੋਚਿਆ ਕਿ ਤਾਰਾ ਬਦਚਲਨ ਹੋ ਗਈ ਹੈ। ਫਿਰ ਉਸਦੇ ਮਨ ਵਿੱਚ ਖਿਆਲ ਆਇਆ ਕਿ ਕੱਲ੍ਹ ਰਾਤ ਨੂੰ ਪੜਤਾਲ ਕਰਾਂਗਾ, ਕਿਉਂਕਿ ਨੀਤੀ ਆਖਦੀ ਹੈ ਕਿ ਪੂਰੀ ਪੜਤਾਲ ਕੀਤੇ ਬਿਨਾਂ ਕਿਸੇ ਉੱਤੇ ਸ਼ੱਕ ਕਰਨਾ ਚੰਗੀ ਗੱਲ ਨਹੀਂ। ਉਸਦੀ ਇਸ ਤਰ੍ਹਾਂ ਦੇ ਵਿਚਾਰਾਂ ਵਿੱਚ ਹੀ ਰਾਤ ਬੀਤ ਗਈ ਅਤੇ ਸਵੇਰੇ ਰਾਣੀ ਪਲੰਘ ਦੇ ਉੱਪਰ ਪਈ ਸੀ। ਅਗਲੀ ਰਾਤ ਜਦੋਂ ਤਾਰਾ ਦੇਵੀ ਪਲੰਘ ਤੋਂ ਉੱਠ ਕੇ ਖੜਾਵਾ ਪਾ ਕੇ ਬਾਹਰ ਨੂੰ ਤੁਰੀ ਤਾਂ ਰਾਜਾ ਵੀ ਉਸਦੇ ਪਿੱਛੇ-ਪਿੱਛੇ ਚੱਲ ਪਿਆ। ਰਾਣੀ ਕਿਸੇ ਦੇ ਵੀ ਘਰ ਨਹੀਂ ਵੜੀ, ਸਗੋਂ ਜਿੱਥੇ ਸੰਤ ਹਰੀ ਕੀਰਤਨ ਕਰ ਰਹੇ ਸਨ, ਜਿੱਥੇ ਬਹੁਤ ਸਾਰੀਆਂ ਇਸਤਰੀਆਂ ਅਤੇ ਪੁਰਸ਼ ਸ਼ਰਧਾ ਨਾਲ ਬੈਠੇ ਹੋਏ ਸਨ, ਉਹਨਾਂ ਵਿੱਚ ਰਾਣੀ ਪਹੁੰਚ ਗਈ ਅਤੇ ਬੈਠ ਗਈ। ਰਾਣੀ ਨੂੰ ਬੈਠੀ ਦੇਖ ਕੇ ਰਾਜਾ ਉਸਦੀ ਇੱਕ ਖੜਾਵ ਚੁੱਕ ਕੇ ਰਾਜ ਮਹਿਲ ਨੂੰ ਆ ਗਿਆ। ਹਰੀ ਕੀਰਤਨ ਹੁੰਦਾ ਰਿਹਾ, ਰਾਣੀ ਨਿਸ਼ਚਿੰਤ ਸੁਣਦੀ ਰਹੀ। ਜਦੋਂ ਕੀਰਤਨ ਦਾ ਭੋਗ ਪਿਆ ਤਾਂ ਰਾਣੀ ਉੱਠੀ। ਉਸਨੇ ਉੱਠ ਕੇ ਬਾਹਰ ਦੇਖਿਆ ਤਾਂ ਖੜਾਵ ਨਹੀਂ ਸੀ। ਉਸਨੂੰ ਬਹੁਤ ਹੈਰਾਨੀ ਹੋਈ।
ਉਸਦੇ ਮਨ ਹੀ ਮਨ ਖਤਰੇ ਨੂੰ ਅਨੁਭਵ ਕੀਤਾ। ਉਹ ਸੋਚਦੀ ਸੀ ਕਿ ਜੇਕਰ ਕਿਸੇ ਨੇ ਖੜਾਵ ਰਾਜੇ ਨੂੰ ਦੇ ਦਿੱਤੀ ਤਾਂ ਇਕੱਲੀ ਖੜਾਵ ਲੈ ਕੇ ਗਈ ਤਾਂ ਰਾਜਾ ਸ਼ੱਕ ਕਰੇਗਾ। ਰਾਣੀ ਘਬਰਾ ਗਈ। ਉਸਨੇ ਸੰਤਾਂ ਅੱਗੇ ਪ੍ਰਾਰਥਨਾ ਕੀਤੀ ਕਿ ਹੇ ਮਹਾਰਾਜ, ਮੇਰੀ ਖੜਾਵ ਗੁਆਚ ਗਈ ਹੈ। ਜੇਕਰ ਉਹ ਨਾ ਮਿਲੀ ਤਾਂ ਰਾਜਾ ਮੇਰੇ ਤੇ ਸ਼ੱਕ ਕਰੇਗਾ, ਮੇਰੇ ਤੇ ਮੈਨੂੰ ਰਾਜ ਮਹਿਲ ਵਿੱਚੋਂ ਕੱਢ ਦੇਵੇਗਾ। ਇਸ ਵਾਸਤੇ ਮੇਰੀ ਖੜਾਵ ਲੱਭੀ ਜਾਵੇ। ਰਾਣੀ ਦੀ ਬੇਨਤੀ ਸੁਣ ਕੇ ਸੰਤਾਂ ਨੇ ਅਕਾਲ ਪੁਰਖ ਅੱਗੇ ਅਰਦਾਸ ਕੀਤੀ। ਅਕਾਲ ਪੁਰਖ ਨੇ ਅਰਦਾਸ ਪ੍ਰਵਾਨ ਕਰਦਿਆਂ ਹੋਇਆਂ ਪੁਰਾਣੀ ਉਸੇ ਤਰ੍ਹਾਂ ਦੀ ਖੜਾਵ ਦੂਸਰੀ ਖੜਾਵ ਦੇ ਕੋਲ ਰੱਖ ਦਿੱਤੀ ਅਤੇ ਰਾਣੀ ਦੋਵੇਂ ਖੜਾਵਾਂ ਪੈਰੀਂ ਪਾ ਕੇ ਰਾਜ ਮਹਿਲ ਵਿੱਚ ਆ ਗਈ। ਜਦੋਂ ਸਵੇਰ ਹੋਈ ਤਾਂ ਰਾਜੇ ਨੇ ਦੇਖਿਆ ਕਿ ਰਾਣੀ ਦੇ ਪਲੰਘ ਕੋਲ ਦੋਵੇਂ ਖੜਾਵਾਂ ਪਈਆਂ ਸਨ। ਉਸਨੂੰ ਬਹੁਤ ਹੈਰਾਨੀ ਹੋਈ। ਉਹ ਉੱਠ ਕੇ ਉਸੇ ਸਥਾਨ ਤੇ ਗਿਆ ਜਿੱਥੇ ਦੂਸਰੀ ਖੜਾਵ ਰੱਖੀ ਸੀ। ਉਹ ਖੜਾਵ ਵੀ ਉਸੇ ਥਾਂ ਤੇ ਹੀ ਪਈ ਸੀ। ਉਸਨੇ ਖੜਾਵ ਨੂੰ ਬਾਹਰ ਲਿਆ ਕੇ ਦੂਸਰੀਆਂ ਖੜਾਵਾਂ ਨਾਲ ਮਿਲਾਇਆ ਤਾਂ ਸਾਰੀਆਂ ਇੱਕੋ ਜਿਹੀਆਂ ਸਨ, ਵਾਲ ਜਿੰਨਾ ਵੀ ਫਰਕ ਨਹੀਂ ਸੀ। ਰਾਜਾ ਇਹ ਅਲੌਕਿਕ ਖੇਲ ਦੇਖ ਕੇ ਹੈਰਾਨ ਹੋ ਗਿਆ। ਉਸਨੇ ਰਾਣੀ ਨੂੰ ਸਾਰੀ ਗੱਲ ਦੱਸ ਦਿੱਤੀ ਅਤੇ ਉਸ ਤੋਂ ਮਾਫ਼ੀ ਮੰਗੀ। ਭਾਈ ਗੁਰਦਾਸ ਜੀ ਫਰਮਾਉਂਦੇ ਹਨ, ਸਾਧ ਸੰਗਤ ਵਿਟੋ ਗੁਰਬਾਣੀ। ਸਾਧ ਸੰਗਤ ਤੋਂ ਕੁਰਬਾਨ ਜਾਈਏ, ਭਗਤੀ ਦੇ ਨਾਲ ਇੱਜ਼ਤ ਵੀ ਰੱਖਦੀ ਹੈ, ਗੁਰੂ ਨਾਲ ਮੇਲ ਕਰਦੀ ਹੈ। ਸਦਾ ਸੰਤਾਂ ਦਾ ਸੰਗ ਕਰਨਾ ਚਾਹੀਦਾ ਹੈ ਤਾਂ ਕਿ ਅੰਤਰ ਆਤਮਾ ਦੀ ਮੈਲ ਧੋ ਹੋ ਜਾਵੇ ਅਤੇ ਕਿਸੇ ਨੂੰ ਵੀ ਭਗਤੀ ਕਰਨ ਤੋਂ ਕਦੀ ਵੀ ਨਹੀਂ ਰੋਕਣਾ ਚਾਹੀਦਾ। ਅਤੇ ਹੁਣ ਰਾਜਾ ਇਸ ਗੱਲ ਨੂੰ ਸਮਝ ਚੁੱਕਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।